ਪ੍ਰੈਜ਼ੀਡੈਂਟ ਦੇ ਸਪੋਕਸਪਰਸਨ ਸਦਾ ਹਰਜੀਤ ਸਿੰਘ ਜੀ ਭੋਲਰ ਤੇ ਹਾਈ ਕੋਰਟ ਤੋਂ ਔਰ ਲੀਗਲ ਸੈੱਲ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਐਡਵੋਕੇਟ ਰਵਿੰਦਰ ਸਾੰਪਲਾ ਸਾਹਿਬ ਦੇਖੋ ਜਿਸ ਮੁੱਦੇ ਤੇ ਗੱਲ ਕਰਨ ਦੇ ਲਈ ਤੁਹਾਨੂੰ ਬੁਲਾਇਆ ਹੈ ਉਹ ਇਹ ਜਿਹੜੀਆਂ 2024 ਦੀਆਂ ਪਾਰਲੀਮੈਂਟ ਦੀਆਂ ਚੋਣਾਂ ਚੱਲ ਰਹੀਆਂ ਨੇ ਇਹ ਗੱਲ ਕਿਸੇ ਮੰਚ ਤੇ ਹੋਣੀ ਬਹੁਤ ਜ਼ਰੂਰੀ ਹੈ ਕਿਉਂਕਿ ਦੇਸ਼ ਦੇ ਵਿੱਚ ਜਿਹੜੀਆਂ ਦੋ ਪਾਰਟੀਆਂ ਨੈਸ਼ਨਲ ਪਾਰਟੀਆਂ ਜਿਨ੍ਹਾਂ ਨੇ ਤਕਰੀਬਨ ਸਭ ਤੋਂ ਲੰਬਾ ਸਮਾਂ ਜੇ ਭਾਰਤ ਦੇ ਉੱਤੇ ਰਾਜ ਕੀਤਾ ਤਾਂ ਆਹੀ ਦੋ ਪਾਰਟੀਆਂ ਨੇ ਕੀਤਾ ਹੈ ਕਾਂਗਰਸ ਨੇ ਤੇ ਭਾਰਤੀ ਜਨਤਾ ਪਾਰਟੀ ਨੇ ਤੇ 75 ਸਾਲ ਦੀ ਆਜ਼ਾਦੀ ਤੋਂ ਬਾਅਦ ਅੱਜ ਜਦੋਂ ਚੋਣਾਂ ਦੇ ਵਿੱਚ ਦੋਨੋਂ ਪਾਰਟੀਆਂ ਨਾ ਤਾਂ ਇਹ ਵਿਕਾਸ ਦੀ ਗੱਲ ਕਰਦੀਆਂ ਨੇ ਨਾ ਇਹ ਸੋਸ਼ਲ ਵੈਲਫੇਅਰ ਸਕੀਮਾਂ ਦੀ ਗੱਲ ਕਰਦੀਆਂ ਨੇ ਨਾ ਇਹ ਗੱਲ ਕਰਦੀਆਂ ਨੇ ਕਿ ਰੁਪਈਆ ਸਾਡਾ ਡਾਲਰ ਦੇ ਮੁਤਾਬਕ ਕਿੰਨਾ ਗਿਰਦਾ ਜਾ ਰਿਹਾ ਹੈ ਜਾਂ ਭਾਰਤ ਅੱਜ ਵਿਸ਼ਵ ਦੇ ਵਿੱਚ ਕਿੱਥੇ ਖੜਾ ਹੈ ਇਹ ਗੱਲ ਨਹੀਂ ਹੋ ਰਹੀ ਗਰੀਬ ਨੂੰ ਰੋਟੀ ਦੀ ਗੱਲ ਨਹੀਂ ਹੋ ਰਹੀ ਉਹਦੇ ਸਿਰ ਤੇ ਛੱਤ ਦੀ ਗੱਲ ਨਹੀਂ ਹੋ ਰਹੀ ਗੱਲ ਕਦੀ ਹੋ ਰਹੀ ਹੈ ਕਮਿਊਨਲ ਜਿਹੜੀਆਂ ਗੱਲਾਂ ਨੇ ਉਹ ਕੀਤੀਆਂ ਜਾ ਰੀਆਂ ਨੇ ਮੰਗਲ ਸੂਤਰ ਦੀ ਗੱਲ ਹੋ ਰਹੀ ਹੈ ਸੋ ਮੇਰਾ ਦੋਨੋਂ ਪਾਰਟੀਆਂ ਨੂੰ ਸਿੱਧਾ ਸਿੱਧਾ ਸਵਾਲ ਹੈ ਕਿ ਕੀ ਇਹ ਬਾਬਾ ਸਾਹਿਬ ਅੰਬੇਦਕਰ ਨੇ ਜੋ ਸੰਵਿਧਾਨ ਬਣਾਇਆ ਸੀ ਕੀ ਇਹ ਦੋਨੋਂ ਪਾਰਟੀਆਂ ਜੋ ਦਾ ਅਪਮਾਨ ਨਹੀਂ ਕਰ ਰਹੀਆਂ ਇਸ ਗੱਲ ਦਾ ਖੁੱਲ ਕੇ ਜਵਾਬ ਦਿਓ ਕਿਉਂਕਿ ਦੇਸ਼ ਦੇ ਵਿੱਚ ਮinorities ਦੇ ਖਿਲਾਫ ਜਿਹੜਾ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਜਿਹੜੀ ਵੋਟ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਡਟ ਕੇ ਇਹਦਾ ਵਿਰੋਧ ਕਰਦਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇਕਲੌਤੀ ਖੇਤਰੀ ਪਾਰਟੀ ਅਕਾਲ ਤੱਕ ਸਭ ਤੋਂ ਵਰਸਾਈ ਪਾਰਟੀ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਚੱਲਣ ਵਾਲੀ ਪਾਰਟੀ ਕੀ ਕਿਹਾ ਬਾਬਾ ਨਾਨਕ ਨੇ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨੋ ਤੇ ਅੱਜ ਦੇਸ਼ ਦੇ ਵਿੱਚ ਗੱਲਾਂ ਅਸੀਂ ਕੀ ਕਰ ਰਹੇ ਹਾਂ ਕੀ ਦੇਸ਼ ਦੇ ਵਿੱਚ ਆ ਗੱਲਾਂ ਹੋਣੀਆਂ ਚਾਹੀਦੀਆਂ ਨੇ ਸੋ ਸ਼੍ਰੋਮਣੀ ਅਕਾਲੀ ਦਲ ਇਹ ਦੋਨੋਂ ਪਾਰਟੀਆਂ ਦੀ ਕਰੜੀ ਨਿੰਦਾ ਕਰਦਾ ਕਿਉਂਕਿ ਪੰਜਾਬ ਮਨੋਰਟੀਜ਼ ਦਾ ਗੁਲਦਸਤਾ ਜਿਹੜੀਆਂ ਦੇਸ਼ ਦੇ ਵਿੱਚ ਮੈਜੋਰਟੀਆ ਨੇ ਉਹ ਵੀ ਉਰੇ ਮਨੋਰਟੀਆ ਨੇ ਤੇ ਜਿਹੜੀਆਂ ਮਨੋਰਟੀਜ਼ ਨੇ ਉਰੇ ਸਾਰੀਆਂ ਉਹਨਾਂ ਦਾ ਇਹ ਗੁਲਦਸਤਾ ਔਰ ਇਹੀ ਇੱਕ ਖੂਬਸੂਰਤੀ ਹੈ ਕਿ ਦੇਸ਼ ਦੇ ਵਿੱਚ ਜਦੋਂ ਵੀ ਕਮਿਊਨਲ ਗੱਲ ਹੋਈ ਪੰਜਾਬ ਨੇ ਸਿਰੇ ਤੋਂ ਨਕਾਰਿਆ ਪੰਜਾਬ ਨੇ ਕਦੇ ਵੀ ਕਿਸੇ ਵੀ ਜਾਤੀਵਾਦ ਗੱਲ ਦਾ ਜਾਂ ਜਿਹੜੀ ਫਿਰਕੂ ਗੱਲ ਹੋਵੇ ਜਾਂ ਜਿਹੜੀ ਅਮਨ ਤੇ ਭਾਈਚਾਰਕ ਸਾਂਝ ਨੂੰ ਲੰਬੂ ਲਾਉਂਦੀ ਹੋਵੇ ਪੰਜਾਬ ਨੇ ਉਹ ਗੱਲਾਂ ਨੂੰ ਹਮੇਸ਼ਾ ਨਕਾਰਿਆ ਤਾਂ ਹੀ ਚਾਹੇ 47 ਹੋਵੇ ਚਾਹੇ 84 ਹੋਵੇ ਪੰਜਾਬ ਦੇ ਵਿੱਚ ਕਦੇ ਵੀ ਧਰਮਾਂ ਦੇ ਵਿੱਚ ਵੰਡੀਆਂ ਨਹੀਂ ਪਈਆਂ ਇਹ ਪੰਜਾਬ ਨੂੰ ਬਖਸ਼ਿਸ਼ ਹੈ ਔਰ ਅੱਜ ਦੇਸ਼ ਵੀ ਇਹ ਮੰਗ ਕਰਦਾ ਹੈ ਜਾਂ ਲੋਕਾਂ ਦੇ ਵਿੱਚ ਇਹ ਮੰਗ ਹੈ ਕਿ ਜੋ ਭਾਰਤ ਦੇ ਸੰਵਿਧਾਨ ਦੀ ਅਸਲ ਆਤਮਾ ਹੈ ਉਹ ਤਾਂ ਫੈਡਰਲ ਸਟਰਕਚਰ ਹੈ ਭਾਰਤ ਇੱਕ ਯੂਨੀਅਨ ਆਫ ਸਟੇਟਸ ਹੈ ਇਹ ਜਿਹੜਾ ਅਸੀਂ ਬਾਰ-ਬਾਰ ਨੈਸ਼ਨਲਿਜ਼ਮ ਦੀ ਗੱਲ ਕਰਦੇ ਆ ਇਹ ਜਿਹੜੀ ਅਸੀਂ ਪਾਵਰ ਦੇਸ਼ ਦੀ ਇੱਕ ਜਗ੍ਹਾ ਲੈ ਕੇ ਜਾਣੀ ਚਾਹੁੰਦੇ ਆ ਇਹ ਸਾਰੇ ਉਹਦੇ ਸਿੱਟੇ ਨਿਕਲ ਰਹੇ ਨੇ ਕਿਉਂਕਿ ਜਿਹੜੇ ਸੂਬੇ ਨੇ ਉਹ ਉਹ ਅੰਗਾ ਵਾਂਗੂ ਨੇ ਕਿ ਜੇ ਅੰਗ ਸਵਸਥ ਰਹਿਣਗੇ ਜੇ ਅੰਗ ਮਜ਼ਬੂਤ ਰਹਿਣਗੇ ਤਾਂ ਹੀ ਸਰੀਰ ਤਕੜਾ ਹੈ ਔਰ ਅਗਰ ਸਟੇਟਾਂ ਮਜ਼ਬੂਤ ਰਹਿਣਗੀਆਂ ਅਗਰ ਸਟੇਟਾਂ ਦੇ ਵਿੱਚ ਵਸ ਰਹੀਆਂ ਮਨੋਰਟੀਆ ਜਾਂ ਲੋਕ ਮਜ਼ਬੂਤ ਰਹਿਣਗੇ ਤਾਂ ਹੀ ਦੇਸ਼ ਮਜ਼ਬੂਤ ਰਹੂਗਾ ਔਰ ਭਾਰਤ ਦੀ ਸਰਕਾਰ ਨੂੰ ਔਰ ਇਹ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਇਹ ਗੱਲਾਂ ਨੂੰ ਸਮਝ ਲੈਣਾ ਚਾਹੀਦਾ ਔਰ ਅੱਜ ਲੋਕ ਵੀ ਖਾਸ ਕਰਕੇ ਪੰਜਾਬੀ ਵੀ ਇਹ ਗੱਲ ਸੋਚਦੇ ਨੇ ਕਿ ਖੇਤਰੀ ਪਾਰਟੀਆਂ ਦੇ ਹੱਥ ਦੇ ਵਿੱਚ ਤਾਕਤ ਹੋਣੀ ਚਾਹੀਦੀ ਹੈ ਤਾਂ ਜੋ ਖੇਤਰ ਦੀ ਗੱਲ ਹੋਵੇ ਔਰ ਇਹ ਜਿਹੜੀ ਪਾਵਰ ਇੱਕ ਥਾਂ ਤੇ ਜਾਰੀ ਹੈ ਇਹਨੂੰ ਨਕਾਰਿਆ ਜਾ ਸਕੇ ਔਰ ਦੂਜਾ ਜਿਹੜਾ ਵਿਸ਼ਾ ਉਹ ਵੀ ਇੱਕ ਨੈਸ਼ਨਲ ਪਾਰਟੀ ਦਾ ਬਟ ਉਹ ਨੈਸ਼ਨਲ ਪਾਰਟੀ ਜਿਹਦਾ ਨਾਲ ਨਾਲ ਪੰਜਾਬ ਦੇ ਵਿੱਚ ਵੀ ਰਾਜ ਹੈ ਉਹ ਹੈ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਕਿਉਂਕਿ ਅਗਰ ਦੇਸ਼ ਦੇ ਵਿੱਚ ਵੀ ਕੋਈ ਸਹੂਲਤਾਂ ਦੀ ਗੱਲ ਨਹੀਂ ਕਰ ਰਿਹਾ ਕੋਈ ਰਾਸ਼ਟਰੀ ਮੁੱਦਿਆਂ ਦੀ ਗੱਲ ਨਹੀਂ ਕਰ ਰਿਹਾ ਪੰਜਾਬ ਦੀ ਰਾਜਨੀਤੀ ਦੇ ਵਿੱਚੋਂ ਵੀ ਮੁੱਦੇ ਗਾਇਬ ਹੁੰਦੇ ਜਾ ਰਹੇ ਨੇ ਭਗਵੰਤ ਮਾਨ ਸਾਹਿਬ ਕਿਸੇ ਵੀ ਲੋਕਾਂ ਨਾਲ ਕੀਤੇ ਵਾਅਦੇ ਦੀ ਗੱਲ ਨਹੀਂ ਕਰਦੇ ਲੌ ਐਂਡ ਆਰਡਰ ਜਿਹੜਾ ਪੰਜਾਬ ਦੇ ਵਿੱਚ ਖਤਮ ਹੋ ਰਿਹਾ ਉਹਦੀ ਗੱਲ ਨਹੀਂ ਕਰਦੇ ਜਿਹੜੇ ਕਤਲ ਸਰਕਾਰੀ ਛੱਤਛਾਇਆ ਦੇ ਵਿੱਚ ਚਾਹੇ ਖਿਡਾਰੀਆਂ ਦੇ ਹੋਣ ਵਪਾਰੀਆਂ ਦੇ ਹੋਣ ਨਾਂਬਰ ਸਿੰਘਾਂ ਦੇ ਹੋਣ ਉਹਦੇ ਤੇ ਗੱਲ ਨਹੀਂ ਕਰਦੇ ਔਰ ਮੁੱਖ ਮੰਤਰੀ ਦਾ ਮਿਆਰ ਲਗਾਤਾਰ ਇੱਡਾ ਨੀਚੇ ਡਿੱਗ ਗਿਆ ਕਿ ਹੁਣ ਕਿਉਂਕਿ ਲੋਕਾਂ ਦੀ ਸਪੋਰਟ ਖਤਮ ਹੋ ਗਈ ਲੋਕਾਂ ਦਾ ਆਮ ਆਦਮੀ ਪਾਰਟੀ ਤੋਂ ਦੁਖੀ ਨੇ ਤਾਂ ਹੁਣ 2-200 ਬੰਦਿਆਂ ਦੀ ਗੈਦਰਿੰਗ ਹਾਲ ਦੇ ਵਿੱਚ ਰੱਖ ਕੇ ਉਹਨੂੰ ਮੁੱਖ ਮੰਤਰੀ ਸੰਬੋਧਨ ਕਰਦੇ ਨੇ ਔਰ ਜਿਹੜੇ ਆਪਣੇ ਵਰਕਰ ਬਿਠਾ ਲੈਂਦੇ ਨੇ ਉਹ ਵੀ ਨੀਚੋਂ ਤਾੜੀਆਂ ਮਾਰਦੇ ਨੇ ਕਾਦੀ ਭਗਵਾਨ ਤਮਾਨ ਤੇਰੀ ਸੋਚ ਤੇ ਪਹਿਰਾ ਦੇ ਅੰਗ ਠੋਕੇ ਕਾਦੀ ਸੋਚ ਤੇ ਪਹਿਰਾ ਦੇਣਾ ਕਿ ਗੁਰੂ ਸਾਹਿਬ ਦੇ ਜਿਹੜੇ ਗੁਰਧਾਮ ਨੇ ਸਾਡੇ ਉਹਨਾਂ ਤੇ ਜਿਹੜਾ ਪੁਲਿਸ ਚੜੀ ਉਹ ਵਾਲੀ ਸੋਚ ਤੇ ਪਹਿਰਾ ਦੇਣਾ ਕਿ ਜਿਹੜੇ ਸਾਡੇ ਮਸ਼ਹੂਰ ਸਿੰਗਰਾਂ ਦੇ ਕਤਲ ਹੋਏ ਨੇ ਔਰ ਉਹਨਾਂ ਦੇ ਕਾਤਲ ਜਿਹੜੇ ਕੋਰਟਾਂ ਨੇ ਪੀਓ ਡਿਕਲੇਅਰ ਕੀਤੇ ਨੇ ਉਹ ਇਹਨਾਂ ਦੇ ਮੰਤਰੀਆਂ ਦੇ ਚੋਣ ਪ੍ਰਚਾਰ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੁਣ ਮੈਂ ਮੀਹ ਤੇਰ ਦੀ ਗੱਲ ਕਰਦਾ ਕਿ ਉਹ ਸੋਚ ਦੇ ਉੱਤੇ ਪਹਿਰਾ ਦੇਣਾ 75000 ਕਰੋੜ ਦਾ ਕਰਜ਼ਾ ਜਿਹੜਾ ਪੰਜਾਬ ਦੇ ਸਿਰ ਤੇ ਚੜਾਇਆ ਕੀ ਉਹ ਸੋਚ ਤੇ ਪੈਰਾ ਦੇਣਾ ਜਾਂ ਜਿਹੜਾ 2500 ਕਰੋੜ ਹੁਣ ਇਹ ਕੋਡ ਆਫ ਕੰਡਕਟ ਦੇ ਦੌਰਾਨ ਲਿਆ ਇਹ ਸੋਚ ਦੇ ਉੱਤੇ ਪੈਰਾ ਦੇਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਮੇਰਾ ਸਿੱਧਾ ਚੈਲੰਜ ਹੈ ਕਿ ਪੰਜਾਬ ਦੇ ਸਵਾਲਾਂ ਦਾ ਜਵਾਬ ਦਿਓ ਭਗਵੰਤ ਮਾਨ ਹੋਣ ਅਰਵਿੰਦ ਕੇਜਰੀਵਾਲ ਹੋਣ ਜਾਂ ਪੰਜਾਬ ਦਾ ਇਹਨਾਂ ਦਾ ਹੋਰ ਕੋਈ ਵੀ ਲੀਡਰ ਹੋਵੇ ਚੋਣਾਂ ਦੇ ਇਹਨਾਂ ਦੇ ਬਹੁਤ ਵਾਅਦੇ ਸੀ ਬਹੁਤ ਮੁੱਦੇ ਸੀ ਪੂਰੇ ਤਾਂ ਖਰੇ ਤਾਂ ਕਿਸੇ ਤੇ ਵੀ ਨਹੀਂ ਉਤਰੇ ਪਰ ਜਿਹੜਾ ਸਭ ਤੋਂ ਵੱਡਾ ਸੀ ਉਹ ਸੀ ਐਮਐਸਪੀ ਦਾ ਮੁੱਦਾ ਔਰ ਅੱਜ ਬਹੁਤ ਸ਼ਰਮ ਦੇ ਨਾਲ ਬਹੁਤ ਮਾਇੂਸੀ ਦੇ ਨਾਲ ਪੰਜਾਬ ਨੂੰ ਇਹ ਦੱਸਣਾ ਪੈਂਦਾ ਔਰ ਪੰਜਾਬ ਇਹ ਜਾਣਦਾ ਕਿ ਮੁੱਖ ਮੰਤਰੀ ਆਪਦੇ ਐਮਐਸਪੀ ਦੇ ਵਾਅਦੇ ਤੋਂ ਭੱਜ ਗਏ ਨੇ ਮੁੱਖ ਮੰਤਰੀ ਕਹਿੰਦੇ ਮੈਂ ਤਾਂ ਐਮਐਸਪੀ ਦੇ ਹੀ ਨਹੀਂ ਸਕਦਾ ਤਾਂ ਭਗਵੰਤ ਮਾਨ ਸਾਹਿਬ ਅੱਜ ਨੈਤਿਕਤਾ ਡਿਮਾਂਡ ਕਰਦੀ ਹੈ ਕਿ ਮੁੱਖ ਮੰਤਰੀ ਦੀ ਕੁਰਸੀ ਛੱਡ ਦਿਓ ਕਿਉਂਕਿ ਤੁਹਾਡਾ ਸਿੰਗਲ ਪੁਆਇੰਟ ਐਜੰਡਾ ਸੀ ਕਿ ਜੀ ਐਮਐਸਪੀ ਦੇਾਂਗੇ ਜੇ ਕੈਪਟਨ ਅਮਰਿੰਦਰ ਸਿੰਘ ਨਹੀਂ ਦੇ ਸਕਦਾ ਕੁਰਸੀ ਛੱਡਦੇ ਅਸੀਂ ਦਿਆਂਗੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਮੈਂ ਦੇਊਂਗਾ ਉਹ ਇੱਕ ਇਹਨਾਂ ਦੀ ਮੰਤਰੀ ਸੀ ਉਹ ਤਾਂ ਕਹਿੰਦੇ ਸੀ 5 ਮਿੰਟਾਂ 'ਚ ਕੇਜਰੀਵਾਲ ਸਾਹਿਬ ਨੇ ਸਾਰਾ ਫਾਰਮੂਲਾ ਤਿਆਰ ਕਰ ਲਿਆ ਉਹ ਦਿਆਂਗੇ ਸੋ ਜਿਹੜਾ ਮੁੱਖ ਮੰਤਰੀ ਆਪਣੀ ਕਹੀ ਹੋਈ ਗੱਲ ਤੇ ਕਾਇਮ ਨਹੀਂ ਰਹਿ ਸਕਦਾ ਜਿਹੜਾ ਆਪਣੀ ਗਲਤ ਤੋਂ ਹੀ ਝੂਠਾ ਪੈ ਗਿਆ ਤਾਂ ਜੋ ਕਿਹੜੇ ਮੂੰਹ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਨਵੇਂ ਵਾਅਦੇ ਕਰਨਾ ਚਾਹੁੰਦੇ ਨੇ ਮੈਂ ਭਗਵੰਤ ਮਾਨ ਸਾਹਿਬ ਤੁਹਾਨੂੰ ਮੇਰਾ ਸਿੱਧਾ ਸਵਾਲ ਕਿ ਕਿਉਂ ਨਹੀਂ ਤੁਸੀਂ ਪੰਜਾਬ ਦੇ ਵਿੱਚ 2 ਸਾਲ ਦੀ ਸਰਕਾਰ ਦੀ ਪ੍ਰਾਪਤੀਆਂ ਤੇ ਗੱਲ ਕਰਦੇ ਕਿਉਂ ਸਾਰੇ ਚੋਣ ਪ੍ਰਚਾਰ ਨੂੰ ਸਿਰਫ ਵਿਰੋਧੀਆਂ ਦੇ ਖਿਲਾਫ ਤੂ ਤੂ ਮਹਿਮੇ ਦੇ ਵਿੱਚ ਲਜਾਉਣਾ ਚਾਹੁੰਦੇ ਔਰ ਕਨਫਿਊਜ਼ਡ ਬਹੁਤ ਰਹਿੰਦੇ ਨੇ ਇੱਕ ਪਾਸੇ ਤਾਂ ਕਹਿੰਦੇ ਜੀ 75 ਸਾਲਾਂ ਚ ਹੋਇਆ ਕੁਛ ਨਹੀਂ ਕੱਲ ਉੱਥੇ ਗੁਰਦਾਸਪੁਰ ਚ ਫਿਰਦੇ ਸੀ ਦੂਜੇ ਪਾਸੇ ਕਹਿੰਦੇ ਜੀ ਖੰਭੇ ਵੀ ਉਹੀ ਨੇ ਲਾਈਨਾਂ ਵੀ ਉਹੀ ਨੇ ਟਰਾਂਸਫਾਰਮ ਵੀ ਉਹੀ ਨੇ ਤੇ ਫਿਰ ਮਾਮਾ ਤੇਰਾ ਚਕੂਆ ਪੰਜਾਬ ਦੇ ਵਿੱਚ ਮੱਲਾ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਨੂੰ ਦੇਣ ਕੀ ਹੈ ਤੁਹਾਡੀ ਮੈਂ ਸਿੱਧਾ ਪੁੱਛਦਾ ਕਿ ਕੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕੋਈ ਵੱਡਾ ਨਵਾਂ ਕਾਲਜ ਪੰਜਾਬ ਨੂੰ ਦਿੱਤਾ ਕਿਉਂਕਿ ਅਕਾਲੀ ਦਲ ਦੀ ਸਰਕਾਰ ਨੇ ਤਾਂ ਮੈਨੂੰ ਲੱਗਦਾ ਹੈ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਕੰਮ ਕੀਤਾ ਚਾਹੇ ਸਾਡੀ ਹਰ ਗੋਬਿੰਦ ਖੁਰਾਣਾ ਸਕੀਮ ਹੋਵੇ ਚਾਹੇ ਸਾਡੇ ਮੈਰਿਟੋਰੀਅ ਸਕੂਲਾਂ ਦੀ ਸਕੀਮ ਹੋਵੇ ਚਾਹੇ ਮਾਈ ਭਾਗੋ ਦੀ ਅਕੈਡਮੀ ਹੋਵੇ ਚਾਹੇ ਮਹਾਰਾਜਾ ਰਣਜੀਤ ਸਿੰਘ ਦੀ ਅਕੈਡਮੀ ਹੋਵੇ ਜਿੱਥੇ ਸਾਡੇ ਬੱਚਿਆਂ ਨੂੰ ਆਰਮਡ ਫੋਰਸੇਸ ਲਈ ਬੱਚੇ-ਬੱਚੀਆਂ ਨੂੰ ਟ੍ਰੇਨ ਕੀਤਾ ਜਾਂਦਾ ਹੈ ਤਾਂ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਨੂੰ ਕੀ ਦਿੱਤਾ ਸਵਾਲ ਨੰਬਰ 1 ਲੋਕਾਂ ਨੂੰ ਆਕੇ ਦੱਸੋ ਸ਼੍ਰੋਮਣੀ ਅਕਾਲੀ ਦਲ ਪੀਜੀਆਏ ਐਮਜ਼ ਲੈ ਕੇ ਆਇਆ ਤੇ ਭਗਵੰਤ ਮਾਨ ਸਾਹਿਬ ਕੀ ਲੈ ਕੇ ਆਏ 10x12 ਦੀ ਪੈਰਾਸਟਾ ਮੋਲ ਦੀ ਦੁਕਾਨ ਆਓ ਦੱਸੋ ਪੰਜਾਬੀਆਂ ਨੂੰ ਕੋਈ ਨਵਾਂ 에어ਪੋਰਟ 2 ਸਾਲਾਂ ਦੇ ਵਿੱਚ ਪੰਜਾਬ ਨੂੰ ਦਿੱਤਾ ਹੋਵੇ ਤਾਂ ਆਓ ਦੱਸੋ ਤੇ ਜਿਹੜੇ ਪਾਵਰ ਸਰਪਲਸ ਸੂਬੇ ਦੀ ਤੁਸੀਂ ਹਾਮੀ ਭਰਦੇ ਹੋ ਜਿਹੜੇ ਸੋਲਰ ਸਿਸਟਮ ਦੀ ਗੱਲ ਕਰਦੇ ਹੋ ਇਹ ਕੌਣ ਲਾ ਕੇ ਗਿਆ ਇਹ ਤਾਂ ਸਾਰਾ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਹੈ ਭਗਵੰਤ ਮਾਨ ਸਾਹਿਬ ਦਾ ਇੱਥੇ ਕੀ ਹੈ ਤੇ ਕੱਲ ਉੱਥੇ ਜਾ ਕੇ ਗੁਰਦਾਸਪੁਰ ਦੇ ਵਿੱਚ ਉਹੀ ਪੁਰਾਣੀਆਂ ਰਟੀਆਂ ਰਟਾਈਆਂ ਗੱਲਾਂ ਕਿ ਜੀ ਮੈਂ ਇਹ ਕਰਤਾ ਜੀ ਮੈਂ ਅਫਸਰਾਂ ਨੂੰ ਬੁਲਾ ਲਿਆ ਜੀ ਨੱਕੇ ਮੋੜਨ ਵਾਲੀ ਗੱਲ ਕਰਤੀ ਮਾਨ ਸਾਹਿਬ ਨੱਕਾ ਤਾਂ ਤੁਸੀਂ ਨਹੀਂ ਆਪਣੀ ਜ਼ਿੰਦਗੀ 'ਚ ਮੋੜਿਆ ਕਦੇ ਤੁਹਾਨੂੰ ਸਾਰਾ ਸੰਗਰੂਰ ਸਾਰਾ ਧੂਰੀ ਸਾਰਾ ਸਤੋਜ ਜਾਣਦਾ ਕਿ ਕਿੰਨੇਕ ਨੱਕੇ ਮੋੜਦੇ ਰਹੇ ਹੋ ਪਰ ਸਵਾਲ ਤਾਂ ਇਹ ਖੜਾ ਹੁੰਦਾ ਹੈ ਕਿ ਜਿਹੜਾ ਵਿਰੋਧੀਆਂ ਦੇ ਖਿਲਾਫ ਕਰਦੇ ਹੋ ਕੱਲ ਹਰੀਆਂ ਮਿਰਚਾਂ ਲਾਲ ਮਿਰਚਾਂ ਮੈਂ ਇਹ ਤਾਂ ਨਹੀਂ ਜਾਣਦਾ ਕਿ ਹਰੀਆਂ ਲਾਲ ਮਿਰਚਾਂ ਕੀ ਨੇ ਪਰ ਮਾਨਸਾਹਬ ਤੁਹਾਡੇ ਲੱਗਦੀਆਂ ਬਹੁਤ ਨੇ ਦੋਨਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੋਂ ਇਹਦਾ ਕਾਰਨ ਕੀ ਹੈ ਕਿ ਦੱਸਣ ਨੂੰ ਅੱਜ ਤੁਹਾਡੇ ਕੋਲ ਕੰਮ ਨਹੀਂ ਹੈਗੇ ਸੂਬੇ ਦੇ ਵਿੱਚ ਅਗਰ ਲਾਅ ਐਂਡ ਆਰਡਰ ਵਿਗੜਿਆ ਤਾਂ ਤੁਸੀਂ ਵਿਗਾੜਿਆ ਅਗਰ ਹਾਈ ਕੋਰਟ ਨੂੰ ਕਹਿਣਾ ਪਿਆ ਕਿ ਨਸ਼ਾ ਪੰਜਾਬ ਸਰਕਾਰ ਵਿਕਾਰੀ ਹੈ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਅਗਰ ਅਰਵਿੰਦ ਕੇਜਰੀਵਾਲ ਦੇ ਨਾਲ ਰਲ ਕੇ ਆਮ ਆਦਮੀ ਪਾਰਟੀ ਨੇ ਇੱਕ ਸਾਈਜ਼ ਕੋਟਾਲਾ ਕੀਤਾ 338 ਕਰੋੜ ਦਾ ਜਿੱਤੇ ਸੁਪਰੀਮ ਕੋਰਟ ਨੇ ਮੋਹਰ ਲਾਈ ਤੇ ਕੇਜਰੀਵਾਲ ਜੇਲ੍ਹ ਦੇ ਵਿੱਚ ਬੈਠਾ ਹੈ ਤਾਂ ਅੱਜ ਭਗਵੰਤ ਮਾਨ ਸਾਹਿਬ ਜ਼ਿੰਮੇਵਾਰੀ ਲੈਂਦੇ ਨੇ ਇਸ ਗੱਲ ਦੀ ਕਿ ਪੰਜਾਬ ਦਾ 75000 ਕਰੋੜ ਦਾ ਕਰਜ਼ਾ ਸਿਰਫ ਉਸ ਪਛੜ ਬੰਦੇ ਨੂੰ ਨੈਸ਼ਨਲ ਲੀਡਰ ਬਣਾਉਣ ਦੇ ਲਈ ਲਿਆ ਗਿਆ ਵੱਡੇ ਵੱਡੇ ਇਸ਼ਤਿਹਾਰ ਮਨੀਪੁਰ ਕੇਰਲਾ ਨਾਗਾ لینڈ ਮਿਜ਼ੁਰਮ ਪਤਾ ਨਹੀਂ ਕਿੱਥੇ ਕਿੱਥੇ ਲੱਗਦੇ ਰਹੇ ਤੇ ਉਹ ਬੰਦਾ ਐਕਸਾਈਜ਼ ਘਟਾਲਾ ਕਰਕੇ ਜੇਲ੍ਹ ਦੇ ਵਿੱਚ ਬੈਠਾ ਦੱਸੋ ਪੰਜਾਬ ਦਾ ਐਡਾ ਨੁਕਸਾਨ ਤੁਸੀਂ ਅਰਵਿੰਦ ਕੇਜਰੀਵਾਲ ਦੇ ਮਗਰ ਲੱਗ ਕੇ ਕਿਉਂ ਕੀਤਾ ਇਸ ਗੱਲ ਦੀ ਜਵਾਬ ਦੇ ਚਾਹੀਦੀ ਹੈ ਔਰ ਤੀਸਰੀ ਗੱਲ ਜਿਹੜੀ ਕੱਲ ਤੁਸੀਂ ਰੈਲੀ 'ਚ ਬਹੁਤ ਜੋਰ ਸ਼ੋਰ ਨਾਲ ਕਹੀ ਤੁਸੀਂ ਗੱਲ ਕਹੀ ਕਿ ਜੀ ਬੇਅਦਬੀਆਂ ਅਕਾਲੀ ਦਲ ਨੂੰ ਤੁਸੀਂ ਜ਼ਿੰਮੇਵਾਰ ਠਹਿਰਾਇਆ ਤੇ ਭਗਵੰਤ ਮਾਨ ਸਾਹਿਬ ਤੁਸੀਂ ਭੁੱਲ ਗਏ ਕਿ ਮੁੱਖ ਮੰਤਰੀ ਕੌਣ ਹੈ ਸੂਬੇ ਦਾ ਬੇਅਦਬੀਆਂ ਦਾ ਚਲਾਨ ਕਿਹਨੇ ਪੇਸ਼ ਕੀਤਾ ਸੂਬੇ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਆਪ ਕੀਤਾ ਪਰ ਕਿਉਂ ਲੋਕਾਂ ਨੂੰ ਮੂਰਖ ਬਣਾ ਰਹੇ ਆ ਆ ਉਹ ਬੇਅਦਬੀ ਦੇ ਚਲਾਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਾ ਛੱਡੋ ਵਰਕਰ ਤੱਕ ਦਾ ਨਾਂ ਨਹੀਂ ਪਰ ਅੱਜ ਪੰਜਾਬ ਇਹ ਜਾਣਨਾ ਚਾਹੁੰਦਾ ਹੈ ਕਿ ਅਗਰ ਸੁਪਰੀਮ ਕੋਰਟ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਸਰਕਾਰ ਕੇਸ ਹਾਰੀ ਤੇ ਉਹ ਬੇਅਦਬੀਆਂ ਦੀ ਟ੍ਰਾਇਲ ਪੰਜਾਬ ਤੋਂ ਬਾਹਰ ਗਈ ਉਹਦੀ ਜ਼ਿੰਮੇਵਾਰੀ ਕੀਦੀ ਹੈ ਕੀ ਇਹ ਤੁਹਾਡੀ ਡੇਰੇ ਨਾਲ ਮਿਲੀ ਭੁਗਤ ਸੀ ਇਹਦਾ ਪੰਜਾਬੀਆਂ ਨੂੰ ਆ ਕੇ ਜਵਾਬ ਦਿਓ ਔਰ ਕੱਲਾ ਕੇਸ ਹੀ ਨਹੀਂ ਬਾਹਰ ਭੇਜਿਆ ਮੁਰਕੇ ਹਾਈ ਕੋਰਟ ਚ ਡੇਰਾ ਰਾਮ ਰਹੀਮ ਆ ਕੇ ਸਟੇ ਵੀ ਲੈ ਗਿਆ ਪੰਜਾਬ ਸਰਕਾਰ ਦੇ اپੋਜ਼ ਨਹੀਂ ਕੀਤੀ ਤਾਂ ਫਿਰ ਅੱਜ ਬੇਅਦਬੀਆਂ ਦਾ ਅਸਲ ਦੋਸ਼ੀ ਕੌਣ ਹੈ ਜਿਹੜੀ ਸੁਲਤਾਨਪੁਰ ਲੋਧੀ ਫੌਜ ਚੜੀ ਗੋਲੀਆਂ ਚਲਾਈਆਂ ਉਹ ਬੇਅਦਬੀ ਦਾ ਦੋਸ਼ੀ ਕੌਣ ਹੈ ਤੇ ਟਿਕਟਾਂ ਸ਼੍ਰੋਮਣੀ ਅਕਾਲੀ ਦਲ ਤਾਂ ਮੈਨੂੰ ਲੱਗਦਾ ਮਾਨ ਸਾਹਿਬ ਹਰ ਇੱਕ ਸੀਟ ਤੇ ਚਾਰ ਚਾਰ ਦਾਵੇਦਾਰ ਨੇ ਤੇ ਆਮ ਆਦਮੀ ਪਾਰਟੀ ਦਾ ਇਹ ਹਾਲ ਹੋ ਗਿਆ ਕਿ ਵਰਕਰਾਂ ਨੂੰ ਨਹੀਂ ਟਿਕਟ ਦtੀਆਂ ਜਾਂ ਐਮਐਲਏ ਨੂੰ ਯਾ ਮੰਤਰੀਆਂ ਨੂੰ ਯਾ ਤਿਤਲੀਆਂ ਨੂੰ ਤਾਂ ਫਿਰ ਕਰਮਜੀਤ ਅਨਮੋਲ ਨੂੰ ਕਿਉਂ ਟਿਕਟ ਦਿੱਤੀ ਜੀਪੀ ਸਾਹਿਬ ਨੂੰ ਕਿਉਂ ਦਿੱਤੀ ਤੇ ਜਿਹੜਾ ਅਕਾਲੀ ਦਲ ਨੇ ਇੱਕ ਉਮੀਦਵਾਰ ਜਿਹਨੂੰ ਅਕਾਲੀ ਦਲ ਨੇ ਨਾ ਬਾਈ ਇਲੈਕਸ਼ਨ ਚ ਟਿਕਟ ਦਿੱਤੀ ਨਾਇਤ ਕੀ ਟਿਕਟ ਦੇਣੀ ਸੀ ਉਹਨੂੰ ਤਾਂ ਤੁਸੀਂ ਲਿਜਾ ਕੇ ਟਿਕਟ ਵੀ ਦਿੱਤੀ ਰਾਤੋ ਰਾਤ ਜੁਆਇਨ ਕਰਾ ਕੇ ਤੇ ਤੁਸੀਂ ਸਵਾਲ ਕਰੋ ਅਕਾਲੀ ਦਲ ਤੇ ਤੁਹਾਨੂੰ ਸ਼ੋਭਾ ਨਹੀਂ ਦਿੰਦਾ ਔਰ ਮੰਤਰੀਆਂ ਦੇ ਉੱਤੇ ਮੇਰੇ ਚੌਥੇ ਸਵਾਲ ਦਾ ਅੱਜ ਜਵਾਬ ਦੇ ਕੇ ਜਾਓ ਕਿ ਕੈਬਨਿਟ ਮੰਤਰੀ ਜ਼ਿਆਦਾ ਪਾਵਰਫੁਲ ਹੁੰਦਾ ਮਾਨ ਸਾਹਿਬ ਉਦੇ ਕੋਲ ਸਟੇਟ ਦਾ ਜ਼ਿਆਦਾ ਬਜਟ ਹੁੰਦਾ ਕੈਂਪੀ ਬਣ ਕੇ ਉਹ ਸੂਬੇ ਦਾ ਵੱਧ ਭਲਾ ਕਰ ਸਕਦਾ ਕਿਉਂਕਿ ਐਮਪੀ ਤਾਂ ਪਹਿਲਾਂ ਵੀ ਤੁਹਾਡੇ ਗੁੰਗੇ ਬੋਲੇ ਸੱਤ ਹੈਗੇ ਨੇ ਜਿਹੜੇ ਪੈਸੇ ਲੈ ਕੇ ਤੁਸੀਂ ਰਾਜ ਸਭਾ ਦੇ ਵਿੱਚ ਭੇਜੇ ਅੱਜ ਕੋਈ ਆਇਆ ਕੇਜਰੀਵਾਲ ਦੀ ਹਮਾਇਤ ਤੇ ਉਹਨਾਂ ਚੋਂ ਤੁਹਾਡੇ ਸੱਤੇ ਜਿਹੜੇ ਰਾਜ ਸਭਾ ਚ ਗਏ ਨੇ ਕੇਜਰੀਵਾਲ ਦੀ ਹਮਾਇਤ ਤੇ ਕਿਉਂ ਨਹੀਂ ਆਇਆ ਕਿਉਂਕਿ ਅਗਲੇ ਜਾਣਦੇ ਨੇ ਭਾਈ ਆਪਾਂ ਤਾਂ ਸੀਟ ਖਰੀਦੀ ਐ ਆਪਾਂ ਕਿਸੇ ਦੀ ਮਿੰਤ ਕਰਕੇ ਕੀ ਲੈਣਾ ਸੋ ਹੁਣ ਜਿਹੜੇ ਨਵੇਂ ਭੇਜੋਗੇ ਉਹ ਕੀ ਕਰ ਲੈਣਗੇ ਸੋ ਅੱਜ ਪੰਜਾਬ ਇਹ ਵੀ ਗੱਲ ਕਹਿੰਦਾ ਕਿ ਜੇ ਤਾਂ ਤੁਹਾਡੇ ਮੰਤਰੀ ਜਿਹੜੇ ਐਮਪੀ ਦੀ ਚੋਣ ਲੜ ਰਹੇ ਨੇ ਜੇ ਤਾਂ ਬਹੁਤ ਇੰਟੈਲੀਜੈਂਟ ਨੇ ਫਿਰ ਵੀ ਉਹਨਾਂ ਨੂੰ ਕਿਉਂ ਭੇਜਣਾ ਆਪਾਂ ਪਾਰਲੀਮੈਂਟ ਫਿਰ ਤਾਂ ਉਰੀ ਕੰਮ ਲਵਾਵਾਂਗੇ ਤਾਂ ਵੀ ਉਹ ਹਾਰਦੇ ਨੇ ਜਿਹੋ ਨਕੰਮੇ ਨੇ ਜਿਹੜੇ ਨਹੀਂ ਕੁਝ ਕਰ ਸਕਦੇ ਫਿਰ ਵੀ ਉਹ ਪਾਰਲੀਮੈਂਟ ਕਿਉਂ ਭੇਜਨੇ ਸੋ ਮੰਤਰੀ ਤਾਂ ਸਾਰੀ ਚੋਣ ਚੋਂ ਬਾਹਰ ਨੇ तितਲੀਆਂ ਬਾਹਰ ਨੇ ਕਲਾਕਾਰ ਜਿਹੜੇ 2016 ਚ ਕਹਿੰਦੇ ਸੀ ਕਿ ਆ ਕੇ ਲੈ ਲਓ ਮੇਰਾ ਸਾਰਾ ਪਿੰਡ ਬਕਾਉ ਹੈ ਤੇ ਅਜ ਉਹੀ ਕਲਾਕਾਰਾਂ ਨੇ ਪਤਾ ਨਹੀਂ ਕਿਹੜੇ ਮਸਲੇ ਹੱਲ ਕਰਾ ਲੇ ਉਹ ਤੁਰੇ ਫਿਰਦੇ ਨੇ ਇਹ ਸਵਾਲਾਂ ਦੇ ਜਵਾਬ ਭਗਵੰਤ ਮਾਨ ਸਾਹਿਬ ਪੰਜਾਬ ਦੇ ਲੋਕਾਂ ਨੂੰ ਦਿਓ ਔਰ ਜਿਹੜਾ ਸਭ ਤੋਂ ਇੰਪੋਰਟੈਂਟ ਗੱਲ ਹੈ ਉਹ ਹੈ ਕਿ ਜਿਹੜਾ ਇਹ ਨਵਾਂ ਗੱਠ ਜੋੜਾ ਦੇਖੋ ਅੱਜ ਮੈਂ ਇੱਕ ਸਿੰਬਲ ਵੀ ਲਾਂਚ ਕਰਦਾ ਹਾਂ ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਅਨੈਤਿਕ ਗੱਠ ਜੋੜ ਹੈ ਹੱਥ ਦੇ ਵਿੱਚ ਝਾੜੂ ਇਹ ਅਸਲੀਅਤ ਇਹਨਾਂ ਦੀ ਬਾਹਰਲੇ ਸੂਬਿਆਂ ਦੇ ਵਿੱਚ ਤਾਂ ਰਾਹੁਲ ਗਾਂਧੀ ਕੇਜਰੀਵਾਲ ਭਗਵੰਤ ਮਾਨ ਸਾਹਿਬ ਇਹ ਹੈ ਫਿਰਦੇ ਨੇ ਜਿਵੇਂ ਲਾਵਾ ਲੈਣੀਆਂ ਹੁਣ ਇੱਕ ਦੂਜੇ ਦੇ ਮਗਰ ਤੇ ਪੰਜਾਬ ਦੇ ਵਿੱਚ ਆ ਕੇ ਇਧਰੋਂ ਝਾੜੂ ਕੱਢ ਲੈਂਦਾ ਉਧਰੋਂ ਪੰਜਾ ਲੈ ਕੇ ਖੜ ਜਾਂਦੇ ਨੇ ਕੀ ਪੰਜਾਬੀਆਂ ਨੂੰ ਨਹੀਂ ਦਿਖਦਾ ਕੀ ਇਹ ਨਾਤੇ ਗੱਠਜੋੜ ਨਹੀਂ ਕਿ ਐਸੇ ਗੱਠਜੋੜ ਦੇ ਤਹਿਤ ਪਹਿਲਾਂ ਤਾਂ ਖੈਰਾ ਸਾਹਿਬ ਨਾਲ ਤੁਹਾਡੀ ਮੈਨੂੰ ਲੱਗਦਾ ਇਸ ਲੈਵਲ ਤੇ ਤੁਸੀਂ ਕਹਿੰਦੇ ਸੀ ਵੀ ਖੈਰਾ ਸਾਹਿਬ ਨੇ ਤਾਂ ਐਨਡੀਪੀਐਸ ਦਾ ਕੰਮ ਕੀਤਾ ਤੁਸੀਂ ਸਵੇਰੇ ਸੁੱਤੇ ਪਿਆ ਨੂੰ ਚੱਕਣ ਤੱਕ ਗਏ ਔਰ ਹੁਣ ਸੁਪਰੀਮ ਕੋਰਟ ਚ ਕਹਿੰਦੇ ਅਸੀਂ ਕੇਸ ਹੀ ਨਹੀਂ ਚਲਾਉਣਾ ਕੀ ਇਹ ਐਸੇ ਠੱਗਬੰਦਨ ਦਾ ਨਤੀਜਾ ਨਹੀਂ ਇਹ ਜਵਾਬ ਦੇ ਕਿਦੀ ਹੈ ਔਰ ਅੱਜ ਪੰਜਾਬ ਦੇ ਲੋਕ ਕੈਮਰਾ ਲੈ ਕੇ ਸਵਾਲ ਕਰਨ ਜਿੱਥੇ ਇਹਨਾਂ ਦੇ ਮੰਤਰੀ ਜਾਣ ਐਮਐਲਏ ਜਾਣ ਕੈਂਡੀਡੇਟ ਜਾਣ ਚਾਹੇ ਉਹ ਕਾਂਗਰਸ ਦਾ ਚਾਹੇ ਆਮ ਆਦਮੀ ਪਾਰਟੀ ਦਾ ਆਪਣੀ ਐਮਐਸਪੀ ਨੂੰ ਲੈ ਕੇ ਸਵਾਲ ਕਰੋ ਆਪਣੇ ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਕਰੋ ਔਰ ਕੈਮਰਾ ਲਾਈਵ ਰੱਖੋ ਕਿਉਂਕਿ ਇਹੀ ਲੋਕਾਂ ਨੇ ਕਿਹਾ ਸੀ ਇਹ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਕੈਮਰਾ ਲਾਈਵ ਹੋਣਾ ਚਾਹੀਦਾ ਔਰ ਅੱਜ ਭਗਵੰਤ ਮਾਨ ਸਾਹਿਬ ਨੂੰ ਇਹ ਜਵਾਬ ਦੇਣਾ ਪਊਗਾ ਪੰਜਾਬ ਦੇ ਲੋਕਾਂ ਦਾ ਜਵਾਬ ਦੇਣਾ ਪਊ ਕਿਸਾਨ ਦੀ ਐਮਐਸਪੀ ਦਾ ਜਵਾਬ ਦੇਣਾ ਪਊ ਜਿਹੜੀਆਂ ਮਾਵਾਂ ਦੀਆਂ ਕੁੱਖਾ ਸੁਨੀਆਂ ਕੀਤੀਆਂ ਆ ਜੋ ਦਾ ਜਵਾਬ ਦੇਣਾ ਪਊ ਤੇ ਕੱਲ ਜਵਾਬ ਕੀ ਦਿੱਤਾ ਕਹਿੰਦਾ ਸ਼ੈਰੀ ਕਲਸੀ ਨੂੰ ਬਣਾ ਕੇ ਤੁਸੀਂ ਐਮਪੀ ਭੇਜ ਦਿਓ ਪਾਸਵਰਡ ਤਾਂ ਮੇਰੇ ਕੋਲ ਹੈਗੇ ਪਾਰਲੀਮੈਂਟ ਦੇ ਮੈਂ ਦੇ ਦੂੰ ਮੈਂ ਮਾਨਸਾਬ ਹੱਤ ਬਣ ਕੇ ਬੇਨਤੀ ਕਰਦਾ ਤੁਸੀਂ ਆਪਣੇ ਵਾਲੇ ਪਾਸਵਰਡ ਨਾ ਸ਼ੈਰੀ ਕਲਸੀ ਨੂੰ ਦੇ ਦਿਓ ਕਿਉਂਕਿ ਜੇ ਥੋੜੇ ਵਾਲੇ ਪਾਸਵਰਡ ਲੈ ਕੇ ਕਿਤੇ ਸ਼ੈਰੀ ਕਲਸੀ ਗਲਤੀ ਦੇ ਨਾਲ ਵੀ ਪਹੁੰਚ ਗਿਆ ਤਾਂ ਫਿਰ ਬਹੁਤ ਮੈਂਬਰ ਪਾਰਲੀਮੈਂਟਾਂ ਨੂੰ ਸ਼ਿਕਾਇਤ ਕਰਨੀ ਪੈਣੀ ਹੈ ਔਰ ਨਵੀਂ ਪਾਰਲੀਮੈਂਟ 'ਚ ਆਪਾਂ ਹੁਣ ਉਸ ਤਰੀਕੇ ਦਾ ਕੋਈ ਸਮੈਲ ਸਮੁੱਲ ਵਾਲੀ ਗੱਲ ਨਹੀਂ ਆਉਣ ਦੇਣੀ ਜਿਹੜੀ ਪੁਰਾਣੀ ਪਾਰਲੀਮੈਂਟ ਚ ਆਈ ਸੀ ਨਵੀਂ ਪਾਰਲੀਮੈਂਟ ਨੂੰ ਆਪਾਂ ਉਸ ਪਾਸੇ ਨੂੰ ਥੋੜਾ ਸ਼ੁੱਧ ਰੱਖਣਾ ਸੋ ਅੱਜ ਮੇਰਾ ਸਿੱਧਾ ਸਵਾਲ ਹੈ ਚਾਹੇ ਦੇਸ਼ ਦੀ ਪਾਰਟੀ ਹੈ ਚਾਹੇ ਸਾਡੇ ਆਪ ਦੇ ਭਗਵੰਤ ਮਾਨ ਸਾਹਿਬ ਹੈ ਕਿ ਕੀ ਪੰਜਾਬ ਦੇ ਵਿੱਚ ਮੁੱਦਿਆਂ ਤੇ ਰਾਜਨੀਤੀ ਕਰਨੀ ਹੈ ਕੀ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਅੱਜ ਸਵਾਲ ਕੀਤੇ ਨੇ ਕੰਮਾਂ ਦੇ ਕਿ ਉਹਨਾਂ ਤੇ ਰਾਜਨੀਤੀ ਕਰਨੀ ਹੈ ਕਿ ਲੋਕ ਭਲਾਈ ਸਕੀਮਾਂ ਤੇ ਰਾਜਨੀਤੀ ਕਰਨੀ ਹੈ ਜਾਂ ਸਿਰਫ ਤੂੰ ਤੂੰ ਮੈਂ ਮੈਂ ਦੀ ਜਿਹੜੀ ਰਾਜਨੀਤੀ ਸੂਬੇ ਦੇ ਵਿੱਚ ਖੜੀ ਹੋਈ ਆ ਉਹ ਕਰਨੀ ਹੈ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਹਰ ਇੱਕ ਗੱਲ ਤੋਂ ਮੋਕਰ ਕੇ ਆਪਣੀ ਕ੍ਰੈਡਿਬਿਲਟੀ ਗਵਾ ਚੁੱਕੇ ਨੇ ਪਰ ਇੱਕ ਗੱਲ ਇਸ ਵਾਰ ਮਾਨ ਸਾਹਿਬ ਤੁਹਾਡੀ 100% ਸੱਚੀ ਹੋਣੀ ਹੈ ਕਿ ਪੰਜਾਬ ਚ ਜ਼ੀਰੋ ਤੇਰਾ ਹੋਣਾ ਆਮ ਆਦਮੀ ਪਾਰਟੀ ਤੇ ਇਹ ਜਿਹੜਾ ਠੱਗ ਬੰਦਨ ਹੈ ਇਹ ਨਵੇਂ ਠੱਗ ਬੰਦਨ ਇਹਦੀ ਜ਼ੀਰੋ ਸੀਟ ਆਉਣੀ ਹੈ ਪੰਜਾਬ ਚ ਇਸ ਗੱਲ ਤੇ ਪੰਜਾਬੀ ਐਜ ਕੀ ਪਹਿਰਾ ਦੇਣਗੇ ਔਰ ਇਹ ਦਿੱਲੀੋਂ ਚੱਲਣ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਪੰਜਾਬ ਦਾ ਅਸਲ ਕਾਣ ਕੀਤਾ ਅਸਲ ਨੁਕਸਾਨ ਕੀਤਾ ਇਹਨਾਂ ਨੂੰ ਦੁਬਾਰਾ ਉਹ ਦਿੱਲੀ ਦਾ ਰਾਹ ਦਿਖਾਇਆ ਜੋ ਪੰਜਾਬ ਚ ਇਹ ਪਾਰਟੀਆਂ ਰਹਿਣ ਨਹੀਂ ਦੇਣੀਆਂ ਮੈਂ ਭੁੱਲਰ ਸਾਹਿਬ ਨੂੰ ਕਹੂੰਗਾ ਕਿ ਜੋ ਗੱਲ ਕੋਈ ਕਹਿਣੀ ਚਾਹੁੰਦੇ ਨੇ ਕੋ ਕਰੇ ਸਾਹਿਬ ਨੇ ਵੈਸੇ ਸਾਰੇ ਸਪੈਕਟਡ ਕਵਰ ਕੀਤੇ ਆ ਲੇਕਿਨ ਜੇਸਤਰੀ ਕੇ ਨਾਲ ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਮੈਂ ਤੇਨੂੰ ਇਹ ਕਹੂੰਗਾ ਕਿ ਟ੍ਰਿਪਲ ਸੀ ਨੇ ਵਰੋਧ ਵਿੱਚ ਆਮਾਦੀ ਪਾਰਟੀ ਵੀ ਉਹਨੇ ਪਾਰਟਿਸਿਪੇਟ ਕਰਦੀ ਹੈ ਕ੍ਰਿਮੀਨਲ ਕ੍ਰਿਮੀਨਲ ਤੇ ਕਰਪਟ ਇਹ ਤਿੰਨੋਂ ਪਾਲਿਸੀ ਜੋਤੇ ਕੰਮ ਕਰ ਰਹੇ ਆ ਕ੍ਰਿਮੀਨਲ ਦੇ ਵਿੱਚ ਆਪਾਂ ਦੇਖੀਏ ਤੇ ਧਰਮ ਦੇ ਨਾਂ ਦੇ ਉੱਤੇ ਜਾਤ ਪਾਤ ਦੇ ਨਾਂ ਦੇ ਉੱਤੇ ਕਾਂਗਰਸ ਨੇ ਬੜੀ ਵਾਰੀ ਰਾਜ ਕਰਨ ਦੀ ਕੋਸ਼ਿਸ਼ ਕੀਤੀ ਹੈ ਉਸੇ ਚੀਜ਼ ਦੇ ਉੱਤੇ ਭਾਜਪਾ ਚੱਲ ਰਹੀ ਹੈ ਕ੍ਰਿਮੀਨਲ ਦੇ ਨਾਂ ਦੇ ਉੱਤੇ ਦੇਖੀਏ ਅਸੀਂ ਜੇ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਕਤਲਿਆ ਮੋਰੇ ਨੇ ਲੋਕਾਂ ਨੂੰ ਘੋੜੀਆਂ ਮਾਰ ਗਿਆ ਜਾ ਰਹੀਆਂ ਨੇ ਫਰੋਤੀਆਂ ਵਾਲੀਆਂ ਜਾ ਰਹੀਆਂ ਨੇ ਉਹ ਕੋਈ ਛੁਪਿਆ ਨਹੀਂ ਹੋਇਆ ਕਰਪਸ਼ਨ ਦੇ ਨਾਂ ਦੇ ਉੱਤੇ ਦੇਖੀਏ ਤੇ ਅੱਜ ਆਮ ਆਦੀ ਪਾਰਟੀ ਦੀ ਉੱਪਰਲੀ ਸਾਰੀ ਲੀਡਰਸ਼ਿਪ ਜਿਹੜੇ ਆਪਣੇ ਆਪ ਨੂੰ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਬਾਲਕ ਕਹਿੰਦੇ ਸੀ ਆਜੋ ਜੇਲ੍ਹ 'ਚ ਬੈਠੇ ਔਰ ਜੇ ਇਸ ਤਰੀਕੇ ਨਾਲ ਇਸ ਸਰਕਾਰ ਬੰਦਿਆ ਹੀ ਪਟਿਆਲੇ ਦੇ ਵਿੱਚ ਇਹਨਾਂ ਨੇ ਕਮਨਲ ਰਾਈਟਸ ਰਾਇਡਸ ਕਰਨ ਦੀ ਕੋਸ਼ਿਸ਼ ਕੀਤੀ ਉਹ ਵੀ ਕਿਸੇ ਤੋਂ ਲੁਕਿਆ ਨਹੀਂ ਹੋਇਆ ਔਰ ਉਸ ਤੋਂ ਬਾਅਦ ਵੀ ਇੱਕ ਐਸੇ ਐਪੀਸੋਡ ਹੋਏ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਸੈਂਟਰ ਸਰਕਾਰ ਦੀ ਅਗਰ ਗੱਲ ਕਰਦੇ ਆਂ ਜੇ ਇਸ ਤਰੀਕੇ ਨਾਲ ਪੰਜਾਬੀਆਂ ਨੂੰ ਬਾਰਡਰ ਦੇ ਉੱਤੇ ਬੈਠੇ ਹੋਏ ਕਿਸਾਨਾਂ ਨੂੰ ਖਾਲਸਤਾਨੀ ਵਕਵਾਤੀ ਆਤਵਾਦੀ ਦੱਸਿਆ ਗਿਆ ਔਰ ਇੱਕ ਵਾਰ ਨਹੀਂ ਬਾਰ ਬਾਰ ਕੋਸ਼ਿਸ਼ ਕੀਤੀ ਗਈ ਔਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੱਲੋਂ ਉਹਨਾਂ ਹੀ ਕਿਸਾਨਾਂ ਨੂੰ ਇਹ ਕਹਿ ਕੇ ਕੀ ਤੇ ਵੇਲਣ ਦੇ ਇਹਨਾਂ ਦਾ ਕੰਮ ਹੀ ਆ ਧਰਨੇ ਦੇਣਾ ਜਦੋਂ ਵਿਹਲੇ ਹੁੰਦੇ ਆ ਇਹ ਕਹਿ ਆ ਗਿਆ ਧਰਨੇ ਚੋਂ ਨਿਕਲੀ ਹੋਈ ਪਾਰਟੀ ਅਗਰ ਉਹਨਾਂ ਧਰਨਾਕਾਰੀਆਂ ਨੂੰ ਜਿਹੜੇ ਆਪਣੀ ਮੰਗਾਂ ਵਾਸਤੇ ਧਰਨਾ ਦੇ ਰਹੇ ਨੇ ਇਹੋ ਸ਼ਬਦ ਇਸਤੇਮਾਲ ਕੀਤੇ ਜਾਣ ਤੇ ਮੈਨੂੰ ਲੱਗਦਾ ਬੜਾ ਸ਼ਰਮਨਾਕ ਹੈ ਔਰ ਪੰਜਾਬ ਦੇ ਨਾਲ ਚਾਹੇ ਉਹ ਕਾਂਗਰਸ ਹੈ ਕਾਂਗਰਸ ਨੇ ਵਾਕਵਾਤੀ ਬਣਾ ਕੇ ਪੇਸ਼ ਕੀਤੇ ਅੱਜ ਉਹੀ ਕਿਸਾਨਾਂ ਨੂੰ ਉਹੀ ਪੰਜਾਬੀਆਂ ਨੂੰ ਭਾਜਪੀ ਨੇ ਵੀ ਵਕਵਾਦੀ ਬਣਾ ਕੇ ਪੇਸ਼ ਕੀਤਾ ਅਤਵਾਦੀ ਬਣਾ ਕੇ ਪੇਸ਼ ਕੀਤਾ ਉਸੇ ਤਰੀਕੇ ਨਾਲ ਆਮ ਆਦੀ ਪਾਰਟੀ ਨੇ ਵੀ ਸਾਨੂੰ ਵਕਵਾਦੀ ਅਤਵਾਦੀ ਗੈਂਗਸਟਰ ਬਣਾ ਕੇ ਪੇਸ਼ ਕੀਤਾ ਮੇਰੀ ਤੇ ਬੇਨਤੀ ਹੈ ਪੰਜਾਬ ਦੇ ਸਾਰੇ ਲੋਕਾਂ ਨੂੰ ਕਿਸਾਨਾਂ ਨੂੰ ਨੌਜਵਾਨ ਭਰਾਵਾਂ ਨੂੰ ਪੈਣਾ ਨੂੰ ਮਤਾਵਾਂ ਨੂੰ ਕਿ ਇਹਨਾਂ ਦਿੱਲੀ ਵਾਲੇ ਠੱਗਾਂ ਨੂੰ ਜਿਹੜੇ ਲੁਟੇਰੇ ਨੇ ਦਿੱਲੀ ਦੇ ਜਿਹੜੇ ਅਬਦਾਲੀ ਬਣੇ ਹੋਏ ਨੇ ਦਿੱਲੀ ਦੇ ਪੰਜਾਬ ਚੋਂ ਲੁੱਟ ਕੇ ਪੈਸਾ ਸਾਰਾ ਉੱਥੇ ਲੈ ਕੇ ਜਾਂਦੇ ਆ ਇਹਨਾਂ ਨੂੰ ਇਸ ਵਾਰੀ ਮੂੰਹ ਤੋੜਵਾ ਜਵਾਬ ਦੇ ਕੇ ਇਹਨਾਂ ਦਾ ਬੋਰੀਆ ਬਿਸਰਾ 골 ਕਰਕੇ ਦਿੱਲੀ ਨੂੰ ਭੇਜੋ ਔਰ ਸਪੈਸ਼ਲੀ ਭਗਵਾਨ ਜਮਾਨ ਜਿਨ੍ਹਾਂ ਨੇ ਸਿਰਫ ਔਰ ਸਿਰਫ ਇਨਾ 2.5 ਸਾਲਾਂ ਚ 2 ਸਾਲਾਂ ਦੇ ਵਿੱਚ ਸਵਾਏ ਕੇਜਰੀਵਾਲ ਦੀ ਚੱਕਰੀ ਕਰਨ ਤੋਂ ਹੈਲੀਕਾਪਟਰ ਨਾਲ ਸਵਰੇਜ ਚੱਕ ਕੇ ਤੇ ਦਿੱਲੀ ਜਾ ਕੇ ਤੇ ਕੇਜਰੀਵਾਲ ਨੂੰ ਲੈ ਕੇ ਪੂਰਾ ਹਿੰਦੁਸਤਾਨ ਦਾ ਟੂਰਿਜ਼ਮ ਕਰਾਉਣ ਤੋਂ ਸਵਾਏ ਕੁਛ ਨਹੀਂ ਕੀਤਾ ਔਰ ਨਾ ਜ਼ਰੂਰ ਇਹਨਾਂ ਨੇ ਸਾਰੀ ਦੁਨੀਆ ਚ ਕੀਤਾ ਉਹ ਤੇ ਮਾ ਤੁਸੀਂ ਦੇਖਿਆ ਉਹ ਜਰਮਨੀ ਜਿਹੜਾ ਨਾ ਹੋਇਆ ਸੀਗਾ ਸਾਰੀ ਦੁਨੀਆ ਚ ਆਇਆ ਕਿ ਇੱਕ ਕਿਸੇ ਸਟੇਟ ਦਾ ਮੁੱਖ ਮੰਤਰੀ ਕਿਸੇ ਜਹਾਜ਼ ਚ ਉਲਾ ਦਿੱਤਾ ਗਿਆ ਹੋਵੇ ਮੈਨੂੰ ਲੱਗਦਾ ਹੈ ਕਿ ਕੋਈ ਹੋਰ ਕਾਗਜ਼ ਪੱਤਰ ਨਾ ਹੋਣ ਉਹਨੂੰ ਇੰਨੀ ਬੇਇੱਜ਼ਤੀ ਨਾਲ ਡਿਪੋਰਟ ਨਹੀਂ ਕੀਤਾ ਜਾਂਦਾ ਜਿੰਨੀ ਬੇਇੱਜ਼ਤੀ ਨਾਲ ਇੱਕ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਜਹਾਜ਼ ਚ ਉਲਾਇਆ ਗਿਆ ਸੀਗਾ ਔਰ ਝੂਠ ਬਾਰ-ਬਾਰ ਝੂਠ ਜਿਹੜੇ ਬੋਲੇ ਜਾਂਦੇ ਨੇ ਉਹ ਵੀ ਕਿਸੇ ਨੂੰ ਲੁਕੇ ਨਹੀਂ ਹੋਏ ਸਾਡੇ ਮੁੱਖ ਮੰਤਰੀ ਸਾਹਿਬ ਦੇ ਚਾਹੇ ਉਹ BMW ਦੇ ਗੱਲ ਹੋਵੇ ਚਾਹੇ 골ਡੀ ਬਰਾਡ ਦੀ ਗੱਲ ਹੋਵੇ ਜਾਇਬ ਐਮਐਸਪੀ ਦੀ ਗੱਲ ਹੋਵੇ ਚਾਹੇ ਅੱਜ ਪੰਜਾਬ ਦੇ ਵਿੱਚ ਐਜੂਕੇਸ਼ਨ ਹੈਲਥ ਸਿਸਟਮ ਉਹਨਾਂ ਉੱਤੇ ਗੱਲ ਕਰ ਲਈਏ ਆਪਾਂ ਤੇ ਸਵਾਇ ਉੱਚੀ ਫੇਰਨ ਤੋਂ ਔਰ ਕੁੱਚੀ ਫੇਰ ਕੇ ਉਹਨਾਂ ਥਾਵਾਂ ਦੇ ਖੜ ਕੇ ਇਹ ਛਾਤੀ ਠੋਕ ਕੇ ਕਹਿਣ ਤੋਂ ਵੀ ਦੇਖੋ ਜੀ ਇਹ ਤੇ ਅਸੀਂ ਬਣਾਇਆ ਔਰ ਇਹਨਾਂ ਦੇ ਆਪਣੇ ਹੀ ਐਮਐਲਏ ਜਿਹੜੇ ਅੰਮ੍ਰਿਤਸਰ ਤੋਂ ਨੇ ਉਹ ਅਗਲੇ ਚਿੱਠਾ ਖੋਲ ਦਿੰਦੇ ਵੀ ਇਹ ਤੇ ਸਕੂਲ ਪਹਿਲਾਂ ਦੇ ਬਣਾਇਆ ਸੀ ਇਹ ਸਭ ਕੁਝ ਪਹਿਲਾਂ ਦਾ ਸੀਗਾ ਇਹ ਅੱਜ ਟੈਂਟ ਲਾ ਕੇ ਤੁਸੀਂ ਸਿਰਫ ਲੱਡੂ ਤੇ ਪੇੜੇ ਖਾ ਕੇ ਤੇ ਇਹ ਅਨਾਉਂਸ ਕਰਕੇ ਕਿਉਂਕਿ ਕੇਜਰੀਵਾਲ ਸਾਹਿਬ ਨੂੰ ਤੁਸੀਂ ਬੁਲਾ ਕੇ ਉਦਘਾਟਨ ਕਰਤਾ ਪ੍ਰਾਣੀਆਂ ਦੀਆਂ ਚੀਜ਼ਾਂ ਬਣੀਆਂ ਹੋਈਆਂ ਦਾ ਉਦਘਾਟਨ ਚਾਈਨਾਪੇ ਦੇ ਵਿੱਚ ਉਦਘਾਟਨ ਕਰਨਾ ਹੋਵੇ ਇੱਕ ਫੈਕਟਰੀ ਦਾ ਜਿਹੜੀ ਪ੍ਰਾਣੀ ਚੱਲ ਰਹੀ ਸੀ 2 ਸਾਲਾਂ ਤੋਂ ਇੱਕ ਜਰਮਨ ਕਲੈਬ੍ਰੇਸ਼ਨ ਨਾਲ ਹੈ ਉੱਥੋਂ ਵੀ ਜਾ ਕੇ ਕਹਿੰਦੇ ਅੱਜ ਹੀ ਲੈ ਕੇ ਆਂਦੀ ਅਸੀਂ ਪ੍ਰਾਣੇ ਬਣੇ ਹੋਏ ਸਿਸਟਮ ਜਿਹੜੇ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਜਦੋਂ ਉਹ ਤੋਂ ਸਾਡੇ ਨਾਲ ਸਾਂਝ ਸੀਗੀ ਉਸ ਟਾਈਮ ਦੀ ਸਰਾ ਪ੍ਰਕਾਸ਼ ਸਿੰਘ ਬਦਲ ਹੋਣ ਦਾ ਟਾਈਮ ਦੇ ਜਿਹੜੇ ਬਣੇ ਹੋਏ ਪ੍ਰੋਜੈਕਟ ਨੇ ਉਹਨਾਂ ਤਾਂ ਅੱਜ ਕੁੱਚੀ ਫਿਰ ਫਿਰ ਕੇ ਦੁਬਾਰਾ ਉਦਘਾਟਨ ਕਰੀ ਜਾਣੇ ਔਰ 16 ਮੈਡੀਕਲ ਕਾਲਜ ਲੈ ਕੇ ਆਉਣ ਵਾਲੀ ਪਾਰਟੀ ਮੁੱਖ ਮੰਤਰੀ 72 ਕਰੋੜ ਰੁਪਇਆ ਜਿਹੜਾ ਕਿ ਬਜਟ ਚ ਰੱਖਿਆ ਸੀ ਉਸ ਦੇ 75 ਕਰੋੜ ਦੇ ਸਿਰਫ ਦੋ ਢੀਂ ਪੱਥਰ ਰੱਖੇ ਗਏ ਅਜੇ ਤੱਕ ਉੱਥੇ ਦੁਬਾਰਾ ਕੋਈ ਇੱਟ ਨਹੀਂ ਲੱਗੀ ਮੈਂ ਤੁਹਾਡੇ ਮਾਧਮ ਨਾਲ মিডিਆ ਦੇ ਮਾਧਮ ਨਾਲ ਪੰਜਾਬ ਦੀ ਜਨਤਾ ਨੂੰ ਇਹ ਸਟੇਟ ਕਰਨਾ ਚਾਹੁੰਦਾ ਹੈ ਕਿ ਇਹਨਾਂ ਠੱਗਾਂ ਤੋਂ ਨਾ ਲੁਟੇਰਿਆਂ ਤੋਂ ਜਿਹੜੇ ਤੁਹਾਨੂੰ ਲੁੱਟ ਕੇ ਤੁਹਾਡਾ ਪੈਸਾ ਦਿੱਲੀ ਲੈ ਕੇ ਜਾਂਦੇ ਨੇ ਇਹਨਾਂ ਤੋਂ ਬਚ ਕੇ ਰਹੋ ਮੈਂ ਆਪਣੀ ਇਸੇ ਗੱਲ ਦੇ ਨਾਲ ਆਪਣੀ ਗੱਲ ਨੂੰ ਪ੍ਰਮਾਣ ਕਰਦਾ ਕਿ ਇਹਦਾ ਕੋਈ ਸਵਾਲ ਹੋਵੇ ਜੀ ਦੇਖੋ ਮੈਂ ਸ਼ਨੀ ਸਾਹਿਬ ਦਾ ਤਾਂ ਚਿੱਠਾ ਸਾਰਿਆਂ ਦੇ ਸਾਹਮਣੇ 6 ਮਹੀਨੇ ਦੀ ਸਰਕਾਰ ਦੇ ਵਿੱਚ ਚੰਨੀ ਸਾਹਿਬ ਨੇ ਕੀ ਕੀ ਕੀਤਾ ਉਹ ਤਾਂ ਲੋਕਾਂ ਦੇ ਸਾਹਮਣੇ ਹੈ ਸੋ ਉਹ ਗੱਲਾਂ ਪੰਜਾਬ ਉਹਦਾ ਜਵਾਬ ਕਿਤੇ ਨਾ ਕਿਤੇ ਦੇ ਚੁੱਕਿਆ ਪਰ ਸਵਾਲ ਤਾਂ ਸਾਡੇ ਅੱਜ ਦੇ ਮੁੱਖ ਮੰਤਰੀ ਤੇ ਚੰਨੀ ਸਾਹਿਬ ਨੂੰ ਲੈ ਕੇ ਬਹੁਤ ਵੱਡੇ ਨੇ ਕਿਉਂਕਿ ਮੁੱਖ ਮੰਤਰੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਇੱਕ ਖਿਡਾਰੀ ਬਿਠਾਇਆ ਸੀ ਜੀਤੋ ਕਿਹਾ ਸੀ ਕਿ ਜੀ 2 ਕਰੋੜ ਰੁਪਏ ਮੰਗਿਆ ਗਿਆ ਦਰਨਜੀਤ ਸਿੰਘ ਸਾਹਿਬ ਨੇ ਕਿ ਇਹਨੂੰ ਨੌਕਰੀ ਦੇਣ ਦਾ ਉਹਨੂੰ ਖਿਡਾਰੀ ਨੂੰ ਵੀ ਬਿਠਾ ਲਿਆ ਗ੍ਰਹਿ ਮੰਤਰੀ ਵਿਜੀਲੈਂਸ ਦੇ ਮਾਲਕ ਵੀ ਮੁੱਖ ਮੰਤਰੀ ਚੀਫ ਮਿਨਿਸਟਰ ਵੀ ਮੁੱਖ ਮੰਤਰੀ ਤੇ ਮੁੱਖ ਮੰਤਰੀ ਦੀ ਕਪੈਸਿਟੀ ਚ ਪ੍ਰੈਸ ਕਾਨਫਰੰਸ ਕਰਕੇ ਭਗਵੰਤ ਮਾਨ ਸਾਹਿਬ ਨੇ ਜੇ ਪਰਚਾ ਨਹੀਂ ਦਰਜ ਕੀਤਾ ਤਾਂ ਕਿਤੇ ਆਹੀ ਠੱਗਬੰਦਨ ਤਾਂ ਉਹਦਾ ਨਤੀਜਾ ਨਹੀਂ ਕਿਉਂਕਿ ਗੱਲਾਂ ਤਾਂ ਉਹਦੋਂ ਦੀਆਂ ਚੱਲਦੀਆਂ ਨੇ ਇਹ ਠੱਗ ਬੰਦੇ ਨਹੀਂ ਰੋਕ ਰਿਹਾ ਤੁਸੀਂ ਦੇਖਿਆ ਹੋਣਾ ਕਿ ਸੂਬੇ ਦੇ ਵਿੱਚ ਜਿੱਥੇ ਹਰ ਇੱਕ ਕਾਂਗਰਸੀ ਦੇ ਖਿਲਾਫ ਕੇਸ ਬਿਲਕੁਲ ਖੜਗੇ ਨੇ ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਕਹਿੰਦੀ ਸੀ ਕਾਂਗਰਸ ਚੋਰ ਹੈ ਜੀ ਪੰਜਾਬ ਲੁੱਟ ਕੇ ਖਾ ਗਈ ਹੁਣ ਨਾ ਮੁੱਖ ਮੰਤਰੀ ਦੇ ਜ਼ੁਬਾਨ ਤੇ ਆਉਂਦੀ ਇਹ ਗੱਲ ਨਾ ਇਹਨਾਂ ਦੇ ਮੰਤਰੀਆਂ ਦੇ ਜ਼ੁਬਾਨ ਤੇ ਆਉਂਦੀ ਹੈ ਖੈਰਾ ਸਾਹਿਬ ਨੂੰ ਸੁਪਰੀਮ ਕੋਰਟੋਂ ਆਪ ਕਲੀਨ ਚਿੱਟ ਦਿਵਾ ਕੇ ਲਿਆਏ ਨੇ ਸੋ ਇਹ ਠਗਬੰਦੀ ਸਾਰੀਆਂ ਗੱਲਾਂ ਦਾ ਹੈ ਕਿ ਕੋਣ ਮੈਨੂੰ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਕੋਈ ਕਾਂਗਰਸ ਦੇ ਖਿਲਾਫ ਕਾਰਵਾਈ ਕਰਨਾ ਚਾਹੁੰਦੀ ਹੈ ਕਿਉਂਕਿ ਭਗਵੰਤ ਮਾਨ ਸਾਹਿਬ ਨੂੰ ਆਪਣੀ ਕੁਰਸੀ ਦਾ ਫਿਕਰ ਹੈ ਕਿਉਂਕਿ ਅਗਰ ਦੇਸ਼ ਦੇ ਵਿੱਚ ਲਾਇੰਸ ਤੇ ਮੜੀ ਜੀ ਵੀ ਆਂਚ ਆਉਂਦੀ ਹੈ ਤਾਂ ਪੰਜਾਬ ਦੀ ਕੁਰਸੀ ਕੇਜਰੀਵਾਲ ਨੇ ਵੈਹੀ ਉਡਾ ਦੇ ਦੇਖੋ ਅੱਜ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਰ ਕਲੀਅਰ ਕਰ ਦਿਆਂ ਕਿ ਇਹ ਲੋਕ ਗਠਬੰਧਨ ਦੇ ਵਿੱਚ ਲੜ ਰਹੇ ਨੇ ਆਮ ਆਦਮੀ ਪਾਰਟੀ ਕਾਂਗਰਸ ਦੇ ਨਾਲ ਗਠਬੰਧਨ ਚ ਲੜ ਰਹੀ ਹੈ ਬੀਜੇਪੀ ਦਾ ਦੇਸ਼ ਦੇ ਵਿੱਚ ਬਹੁਤ ਪਾਰਟੀਆਂ ਨਾਲ ਗਠਬੰਧਨ ਹੈ ਇੱਕ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਪੰਜਾਬੀਆਂ ਦੇ ਨਾਲ ਝੋਣ ਲੜ ਰਿਹਾ ਪੰਜਾਬੀਆਂ ਦੇ ਸਾਥ ਦੇ ਨਾਲ ਲੜ ਰਿਹਾ ਹੈ ਔਰ ਅੱਜ ਪੰਜਾਬ ਵਰਸਸ ਦਿੱਲੀ ਦੀ ਸਥਿਤੀ ਹੈ ਲੋਕ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨਾ ਚਾਹੁੰਦੇ ਨੇ ਔਰ ਪੰਜਾਬ ਦੇ ਬਹੁਤ ਵੱਡੇ ਮੁੱਦੇ ਨੇ ਚਾਹੇ ਪਾਣੀ ਹੋਵੇ ਚਾਹੇ ਰਾਜਧਾਨੀ ਹੋਵੇ ਚਾਹੇ ਪੰਜਾਬ ਦੇ ਵਿੱਚ ਜਿਹੜੇ ਝੂਠੇ ਐਨਐਸਏ ਦੇ ਪਤੇ ਦਰਜ ਕੀਤੇ ਨੇ ਚਾਹੇ ਪੰਜਾਬ ਦਾ ਜਿਹੜਾ ਲਾਅ ਐਂਡ ਆਰਡਰ ਹੈ ਚਾਹੇ ਪੰਜਾਬ ਦੇ ਵਿੱਚ ਜਿਹੜਾ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਲੰਬੂ ਲਾਉਣ ਦੀ ਤਿਆਰੀ ਹੈ ਸੋ ਪੰਜਾਬ ਵਰਸਸ ਦਿੱਲੀ ਇਲੈਕਸ਼ਨ ਹੈ ਤੇ ਸਭ ਤੋਂ ਭਾਰੀ ਅਗਰ ਕੋਈ ਗੱਠਜੋੜ ਅੱਜ ਪੰਜਾਬ ਦੇ ਵਿੱਚ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਪਲੱਸ ਪੰਜਾਬ ਦੀ ਜਨਤਾ ਦਾ ਜਿਹੜਾ ਗੱਠਜੋੜ ਹੈ ਇਹ ਦਿੱਲੀ ਦੀਆਂ ਆਈਆਂ ਪਾਰਟੀਆਂ ਤੇ ਭਾਰੀ ਦੇਖੋ ਸ਼੍ਰੋਮਣੀ ਅਕਾਲੀ ਦਲ ਮੁੱਦਿਆਂ ਤੇ ਰਾਜਨੀਤੀ ਕਰਦਾ ਗੱਠਜੋੜ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਕਰ ਸਕਦਾ ਸੀ ਪਰ ਸਾਡਾ ਏਜੰਡਾ ਪੰਜਾਬ ਹੈ ਜਿਹੜਾ ਕਿ ਬਕਾਇਦਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਮੀਡੀਆ ਦੇ ਵਿੱਚ ਚੋਣਾਂ ਤੋਂ ਪਹਿਲਾਂ ਹੀ ਰੱਖਤਾ ਸੀ ਸੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਗੱਲ ਕਰਦਾ ਹੈ ਪੰਜਾਬ ਦੇ ਲਈ ਵਿੱਤੀ ਪੈਕੇਜ ਦੀ ਗੱਲ ਕਰਦਾ ਹੈ ਕਿਸਾਨਾਂ ਦੀ ਜ਼ਿੰਦਗੀ ਬਿਹਤਰ ਬਣਾਉਣ ਦੀ ਐਮਐਸਪੀ ਦੀ ਗੱਲ ਕਰਦਾ ਹੈ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦਾ ਹੈ ਪੰਜਾਬ ਦੇ ਵਿੱਚ ਹਿੰਦੂ ਸਿੱਖ ਏਕਤਾ ਦੀ ਗੱਲ ਕਰਦਾ ਹੈ ਸੋ ਸ਼੍ਰੋਮਣੀ ਅਕਾਲੀ ਦਲ ਦਾ ਆਪਣੇ ਮੁੱਦਿਆਂ ਦੇ ਨਾਲ ਐਲਾਈਅੰਸ ਅਸੀਂ ਕੇਂਦਰ ਦੀ ਕਿਸੇ ਵੀ ਪਾਰਟੀ ਵੱਲ ਨਹੀਂ ਤੱਕਦੇ ਅਗਰ ਕੇਂਦਰ ਨੂੰ ਪੰਜਾਬ ਦੀਆਂ ਇਹ ਮੰਗਾਂ ਮਨਜ਼ੂਰ ਨੇ ਪੰਜਾਬ ਦਾ ਜਿਹੜਾ ਵਿੱਤੀ ਪੈਕੇਜ ਮਨਜ਼ੂਰ ਹੈ ਕਿਸਾਨੀ ਕਰਜ਼ਾ ਮਾਫੀ ਮਨਜ਼ੂਰ ਹੈ ਬੰਦੀ ਸਿੰਘਾਂ ਦੀ ਰਿਹਾਈ ਮਨਜ਼ੂਰ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਐਲਾਈਅੰਸ ਪੰਜਾਬ ਦੇ ਮੁੱਦਿਆਂ ਦੇ ਨਾਲ ਹੈ ਮੁੱਦਿਆਂ ਤੋਂ ਬਿਨਾਂ ਅਸੀਂ ਕਿਸੇ ਪਾਰਟੀ ਵੱਲ ਨਾ ਅਸੀਂ ਤੱਕੀਏ ਨਾ ਸਾਨੂੰ ਜ਼ਰੂਰਤ ਸਤੂ ਸ਼੍ਰੀ ਅਕਾਲ ਜੇਕਰ ਇੰਡੀਆ ਗੱਟ ਮੰੰਦਰ ਦੀ ਸ਼ਰਤਾਂ ਮਨਜ਼ੂਰ ਹੋਵੇ ਅਕਾਲੀ ਦਲ ਜਾਣੀ ਚਾਹੇ ਇੰਡੀਆ ਗੱਠਬੰਧਨ ਜਿਹੜੀ ਵੀ ਸਟੇਜ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੋਹੇ ਅੱਜ ਤੱਕ ਤਾਂ ਕਾਂਗਰਸ ਸੀ ਕਿਉਂਕਿ ਅਕਾਲ ਤਖਸਾਲ ਢਹਿ ਢੇਰੀ ਕਰਨ ਵਾਲੀ ਕਾਂਗਰਸ 84 ਦਾ ਕਤਲੇਆਮ ਕਰਨ ਵਾਲੀ ਕਾਂਗਰਸ ਪਰ ਕਹਿੰਦੇ ਹੁੰਦੇ ਵੀ ਜਦੋਂ ਦੋ ਗੱਠ ਜੋੜ ਹੁੰਦੇ ਹੈ ਰਿਸ਼ਤਾ ਹੁੰਦਾ ਉਹਨਾਂ ਚ ਕੁਛ ਨਾ ਕੁਛ ਸਮਾਨਤਾ ਹੁੰਦੀ ਹੈ ਫਿਰ ਰਿਸ਼ਤਾ ਹੁੰਦਾ ਆਮ ਆਦਮੀ ਪਾਰਟੀ ਨੇ ਵੀ ਉਹੀ ਕੰਮ ਕੀਤਾ ਸੁਲਤਾਨਪੁਰ ਲੋਧੀ ਪੁਲਿਸ ਚਾਰਨ ਵਾਲੀ ਆਮ ਆਦਮੀ ਪਾਰਟੀ ਗੁਰਦੁਆਰਾ ਸਾਹਿਬ ਚ ਹਜ਼ਾਰ ਰਾਉਂਡ ਫਾਇਰ ਕਰਨ ਵਾਲੀ ਆਮ ਆਦਮੀ ਪਾਰਟੀ ਬੇਅਦਬੀਆਂ ਤੇ ਸਿਆਸਤ ਕਰਨ ਵਾਲੀ ਪਾਰਟੀ ਇਨਾਂ ਦੇ ਰਾਜ ਦੇ ਵਿੱਚ ਹੋਣ ਵਾਲੀ ਬੇਅਦਬੀਆਂ ਤੇ ਪਾਰਟੀ ਸੁਲਤਾਨਪੁਰ ਲੋਧੀ ਸਭ ਤੋਂ ਵੱਡੀ ਬੇਅਦਬੀ ਉਹ ਵਲੀਏ ਪਾਰਟੀ ਤੇ ਜਿਹੜੇ ਸਿੱਖ ਨੌਜਵਾਨਾਂ ਤੇ ਜਾਂ ਤਾਂ ਕਾਂਗਰਸ ਨੇ ਐਨਐਸਐ ਲਾਇਆ ਜਾਂ ਹੁਣ ਭਗਵੰਤ ਮਾਨ ਨੇ ਲਾਇਆ ਸੋ ਜਿਹੜੀਆਂ ਸਿੱਖ ਵਿਰੋਧੀ ਪਾਰਟੀਆਂ ਨੇ ਖਾਸ ਕਰਕੇ ਜਿਨ੍ਹਾਂ ਨੇ ਪੰਜਾਬ ਦਾ ਕਹਾਣ ਕੀਤਾ ਉਹ ਕਿਸੇ ਵੀ ਪਲੇਟਫਾਰਮ ਤੇ ਖੜੀਆਂ ਹੋਣ ਸ਼ਰਮਨੀਕਰ ਦੇ ਲੋ ਮੰਚ ਨਹੀਂ ਸਾਂਝਾ ਕਰ ਸਕਦਾ ਦੇਖੋ ਬੜਾ ਸਪਸ਼ਟ ਦਿਖ ਰਿਹਾ ਜੀ ਕਿ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵਿੱਚ ਕੌਨਫੀਡੈਂਸ ਦੀ ਕਮੀ ਹੈ ਜਿਹੜੀ ਪਾਰਟੀ ਦਰਿਆ ਵਸਾਉਣ ਵਾਲੇ ਵਰਕਰਾਂ ਨੂੰ ਟਿਕਟਾਂ ਦੀ ਗੱਲ ਕਰਦੀ ਸੀ ਅੱਜ ਉਹ ਪਾਰਟੀ ਨੇ ਪੂਰੇ ਹੈਵੀweight ਚਿਹਰੇ ਤਾਰੇ ਜਿਨ੍ਹਾਂ ਚ ਐਮਐਲਏ ਐਮਪੀ ਤੇ ਇਹਨਾਂ ਦੇ ਮੰਤਰੀ ਉਹ ਬੰਦਿਆਂ ਨੂੰ ਇਹਨਾਂ ਨੇ ਟਿਕਟਾਂ ਦੇ ਕੇ ਨਵਾਜ਼ਿਆ ਤਾਂ ਇਥੋਂ ਪਤਾ ਲੱਗਦਾ ਹੈ ਕਿ ਪਾਰਟੀ ਨੂੰ ਭਰੋਸਾ ਨਹੀਂ ਕਿ ਸਾਡੇ ਵਰਕਰ ਚੋਣ ਜਿਤਾ ਸਕਦੇ ਨੇ ਕਿਉਂਕਿ ਹਾਲਾਤ ਮਾੜੇ ਨੇ ਇਹ ਜਿਹੜੇ ਮੰਤਰੀ ਨੇ ਇਹਨਾਂ ਦੇ ਰਿਸੋਰਸਸ ਨਾਲ ਜਿੱਤਨ ਦੀ ਕੋਸ਼ਿਸ਼ ਹੈ ਔਰ ਲਾਲਜੀਤ ਭੁੱਲਰ ਸਾਹਿਬ ਦਾ ਤਾਂ ਜਿਸ ਤਰੀਕੇ ਦਾ ਮੈਨੂੰ ਲੱਗਦਾ ਵੀ ਫਿਰਕੂਵਾਦੀ ਗੱਲਾਂ ਉਹ ਕਰਦੇ ਨੇ ਉਸਾ ਮੰਤਰੀ ਤਾਂ ਪੰਜਾਬ ਵਿੱਚ ਮੰਤਰੀ ਰਹਿਣ ਦੇ ਕਾਬਿਲ ਨਹੀਂ ਪਹਿਲਾਂ ਤਾਂ ਉਹਦਾ ਅਸਤੀਫਾ ਲੈਣ ਜਿਹੜਾ ਕੈਂਡੀਡੇਚਰ ਬਦਲਣਾ ਉਹ ਤਾਂ ਇਹਨਾਂ ਦਾ ਇੰਟਰਨਲ ਮੈਟਰ ਆ ਬਦਲਦੇ ਰਹਿਣ ਪਰ ਪਹਿਲਾਂ ਉਸ ਮੰਤਰੀ ਦਾ ਅਸਤੀਫਾ ਲੈਣ ਜਿਹਨੇ ਪੰਜਾਬ ਦੇ ਵਿੱਚ ਐਡੀ ਫਿਰਕੂ ਗੱਲ ਕੀਤੀ ਹੈ ਨਹੀਂ ਇਹ ਮੰਨਿਆ ਜਾ ਰਿਹਾ ਕਿ ਭਗਵੰਤ ਮਾਨ ਸਾਹਿਬ ਉਹਦੀ ਕਹੀ ਹੋਈ ਗੱਲ ਦੇ ਨਾਲ ਖੜੇ ਨੇ ਦੇਖੋ ਦੇਸ਼ ਇੱਕ ਸੰਵਿਧਾਨ ਦੇ ਨਾਲ ਚੱਲਦਾ ਡੈਮੋਕ੍ਰੈਟਿਕ ਸੈਟਅਪ ਹੈ ਹਰ ਇੱਕ ਨੂੰ ਚੋਣ ਲੜਨ ਦਾ ਅਧਿਕਾਰ ਹੈ ਅਗਰ ਕੋਈ ਚੋਣ ਲੜਨੀ ਚਾਹੁੰਦਾ ਹੈ ਇਸ ਸੰਵਿਧਾਨ ਦੇ ਮੁਤਾਬਕ ਚੋਣ ਲੜਨੀ ਚਾਹੁੰਦਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਕਿਸੇ ਦੇ ਚੋਣ ਲੜਨ ਤੇ ਟਿੱਪਣੀ ਨਹੀਂ ਕਰ ਸਕਦਾ ਖਡੂਰ ਸਾਹਿਬ ਤੋਂ ਕੋਈ ਕੈਂਡੀਡੇਟ ਨਹੀਂ ਹੈ ਪਾਰਟੀ ਦੇ ਵਿੱਚ ਸਦਾ ਸੁਖੀਰ ਸਿੰਘ ਬਾਦਲ ਦੀ ਲਗਾਤਾਰ ਜਿੱਦਾਂ ਪਹਿਲਾਂ ਵੀ ਜਿਹੜੇ ਕੈਂਡੀਡੇਟ ਅਨਾਉਂਸ ਕੀਤੇ ਨੇ ਉਸ ਜ਼ਿਲ੍ਹੇ ਦੇ ਉਸ ਐਮਪੀ ਕੌਨਸਟਿਟੂਐਂਸੀ ਦੇ ਹਰ ਇੱਕ ਲੀਡਰ ਦੇ ਨਾਲ ਸਲਾਹ ਕੀਤੀ ਗਈ ਵਰਕਰ ਦੇ ਨਾਲ ਕੀਤੀ ਗਈ ਇਸੇ ਤਰੀਕੇ ਖਡੂਰ ਸਾਹਿਬ ਦੇ ਲੀਡਰਸ ਨਾਲ ਮੀਟਿੰਗਾਂ ਚੱਲ ਰਹੀਆਂ ਨੇ ਵਰਕਰਾਂ ਦੀ ਸਲਾਹ ਲਈ ਦੀ ਜਾ ਰਹੀ ਹੈ ਤੇ ਜਿਹੜਾ ਸਭ ਤੋਂ ਸਰਪ੍ਰਮਾਨੇ ਤੋਂ ਉੱਥੇ ਕੈਂਡੀਡੇਟ ਹੋਏਗਾ ਜਿਹੜਾ ਵਿਨਿੰਗ ਕਪੈਸਿਟੀ ਰੱਖਦਾ ਹੋਏਗਾ ਸ਼੍ਰੋਮਣੀ ਅਕਾਲੀ ਦਲ ਉਹਨੂੰ ਜਲਦੀ ਹੀ ਉੱਥੋਂ ਨਾਮ ਦੇ ਦੇ। ਹਾਰ ਸੀ ਵੀ ਲੱਗ ਰਹੀ ਹੈ ਕਿਉਂਕਿ 12 ਸੀਟਾਂ ਤੇ ਲਾਲੋ ਜਲਦੀ ਕਰਤਾ ਅਕਾਲੀ ਦਲ ਇੱਕ ਸੀਟ ਕੇਵਲ ਬਚੀ ਹੋਈ ਹੈ। ਨਹੀਂ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਕੁਝ ਸੀਟਾਂ ਤੇ ਐਲਾਨ ਕੀਤਾ ਅਗਲੇ ਪੜਾਅ 'ਚ ਦੂਜੀਆਂ ਤੇ ਕੀਤਾ। ਸਾਡੀ ਤਾਂ ਇੱਕ ਸੀਟ ਰਹਿੰਦੀ ਹੈ। ਹਲੇ ਕਾਂਗਰਸ ਨੇ ਤਾਂ ਮੈਨੂੰ ਲੱਗਦਾ 6-7 ਸੀਟਾਂ ਤੇ ਟਿਕਟਾਂ ਦੇਣੀਆਂ ਨੇ। ਆਮ ਆਦਮੀ ਪਾਰਟੀ ਟਿਕਟਾਂ ਦੇ ਕੇ ਹੁਣ ਬਦਲਣ ਵਾਲੇ ਪਾਸੇ ਨੂੰ ਚਲ ਗਈ ਕਿਉਂਕਿ ਪੰਜਾਬ 'ਚ ਰਿਸਪਾਂਸ ਤਾਂ ਮਿਲ ਹੀ ਰਿਹਾ ਹੁਣ ਸੋਚਦੇ ਨੇ ਤਿੰਨ ਚਾਰ ਕੈਂਡੀਡੇਟ ਬਦਲ ਕੇ ਦੇਖ ਲਈਏ ਸੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਜਿਹੜੇ ਆਪਦੇ ਚਿਹਰੇ ਨੇ ਜਿਹੜੇ ਜਿਨ੍ਹਾਂ ਨੂੰ ਪੰਜਾਬੀ ਪਿਆਰ ਕਰਦੇ ਨੇ ਉਹ ਬਹੁਤ ਜਲਦੀ ਜਿਹੜੀ ਇੱਕ ਸੀਟ ਵੀ ਰਹਿ ਗਈ ਹੈ ਉੱਥੇ ਵੀ ਐਲਾਨ ਹੋ ਜਾਏਗੀ ਥੈਂਕ ਯੂ